ਹੈਲੋ ਜੀ, ਸਤਿ ਸ੍ਰੀ ਅਕਾਲ, ਨਮਸਤੇ, ਆਦਾਬ, ਜੈ ਮਾਤਾ ਦੀ, ਰਾਮ ਰਾਮ। ਤੁਹਾਡਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ Daily Life Vlogs ਤੇ। ਹੋਰ ਸੁਣਾਓ, ਕੀ ਹਾਲ ਚਾਲ ਆ? ਅੱਜ ਲੇਟ ਹੋ ਗਏ ਆ ਰੋਟੀ, ਕਿਉਂਕਿ ਮੈਂ ਗਿਆ ਸਵਾਰੀ ਲੈ ਕੇ, ਲੇਟ ਹੋ ਗਿਆ ਵਾਂ। ਤੇ ਮੰਮੀ, ਅੱਜ ਕੀ ਬਣਾਉਣਾ ਫਿਰ? ਮੰਮੀ ਨੇ
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਬਣਾਵਾਂਗੇ ਸਾਬਤ ਮੂੰਗੀ ਦੀ ਤੇ ਛੋਲਿਆਂ ਦੀ ਦਾਲ। ਤੇ ਅੱਗੇ ਤਾਂ ਆਪਾਂ ਸਾਬਤ ਮਸਰਾਂ ਦੀ ਦਾਲ ਦੀ ਪਾਈ, ਹੋਰ ਦਾਲਾਂ ਦੀ ਪਾਈ, ਪਰ ਅੱਜ ਆਪਾਂ ਸਾਬਤ ਮੂੰਗੀ ਤੇ ਛੋਲਿਆਂ ਦੀ ਦਾਲ ਬਣਾਵਾਂਗੇ, ਜਿਹੜੀ ਕਿ ਸਿਹਤ ਵਾਸਤੇ ਵੀ ਚੰਗੀ ਆ ਤੇ ਇਹਦੇ 'ਚ ਵਿਟਾਮਿਨ ਨਾਲ ਵੀ ਭਰਪੂਰ ਹੁੰਦੀ ਆ ਤੇ ਤਾਕਤ ਦਿੰਦੀ ਆ। ਤੇ ਦਾਲਾਂ ਜਿਹੜੀਆਂ ਵੈਸੇ ਵੀ ਸਾਨੂੰ ਨਾ ਜ਼ਰੂਰ ਖਾਣੀਆਂ ਚਾਹੀਦੀਆਂ ਵਾ, ਹਫ਼ਤੇ ਦੇ ਵਿੱਚ ਦੋ ਵਾਰੀ ਜ਼ਰੂਰ ਦਾਲ ਬਣਾਉਣੀ ਚਾਹੀਦੀ ਆ, ਕਿਉਂਕਿ ਦਾਲਾਂ ਜਿਹੜੀਆਂ ਬੱਚਿਆਂ ਵਾਸਤੇ ਵੀ ਚੰਗੀਆਂ ਤੇ ਸਿਆਣਿਆਂ ਵਾਸਤੇ ਵੀ ਚੰਗੀਆਂ ਵਾ। ਜਿਸ ਤਰ੍ਹਾਂ ਆਪਾਂ ਨੂੰ ਸਬਜ਼ੀ ਜ਼ਰੂਰੀ ਹੈ, ਇਸੇ ਤਰ੍ਹਾਂ ਦਾਲ ਜ਼ਰੂਰੀ ਹੈ ਤੇ ਦਾਲ ਜ਼ਰੂਰ ਬਣਾਉਣੀ ਚਾਹੀਦੀ ਆ। ਤੇ ਹੁਣ ਆਪਾਂ ਦੱਸਦੇ ਹਾਂ ਤੁਹਾਨੂੰ ਕਿ ਇਹਦੇ ਵਿੱਚ ਕੀ ਕੀ ਪੈਂਦਾ ਵਾ। ਤੇ
ਮੰਮੀ, ਇਹ ਕਿਹੜੀ ਦਾਲ ਆ?
ਇਹ ਦਾਲ ਹਰੀ ਮੂੰਗੀ ਹੁੰਦੀ ਆ ਸਾਬਤ, ਤੇ ਇਹਨੂੰ ਮਤਲਬ ਕਾਲੇ ਰੰਗ 'ਚ ਵੀ ਹੁੰਦੀ ਆ ਥੋੜ੍ਹੀ ਜਿਹੀ ਤੇ ਹਰੇ ਰੰਗ 'ਚ ਵੀ ਹੁੰਦੀ ਆ। ਤੇ ਆਪਾਂ ਜਿਹੜੀ ਇਹ ਹਰੇ ਰੰਗ ਵਾਲੀ ਲਈ ਆ, ਤੇ ਇਹ ਦਾਲ ਜਿਹੜੀ ਆਪਾਂ ਅੱਧੀ ਕੌਲੀ ਲਈ ਆ, ਤੇ ਜਿਹੜੀ ਛੋਲਿਆਂ ਦੀ ਦਾਲ ਵਾ ਉਹ ਆਪਾਂ ਕੌਲੀ ਭਰ ਕੇ ਲਈ ਆ, ਛੋਟੀ ਕੌਲੀ, ਤੇ ਉਹ ਆਪ ਇੱਕ ਕੌਲੀ ਪੂਰੀ ਹੋ ਗਈ ਦਾਲ ਦੀ, ਮਤਲਬ ਵੱਡੀ ਕੌਲੀ ਜਿਹੜੀ ਹੈ ਨਾ, ਦੋਨੇ ਦਾਲਾਂ ਮਿਕਸ ਕਰਕੇ ਤੇ ਇੱਕ ਹੋ ਗਈ। ਇਹ ਇਕੱਲੀ ਦਾਲ ਵੀ ਬਣਾਈਏ ਤੇ ਬਹੁਤ ਸਵਾਦ ਬਣਦੀ ਆ, ਤੇ ਪਰ ਛੋਲਿਆਂ ਦੀ ਦਾਲ ਵਿੱਚ ਪਾ ਕੇ ਤੇ ਅੱਜ ਆਪਾਂ ਬਣਾਵਾਂਗੇ ਤੇ ਇਹ ਦਾਲ ਜਿਹੜੀ ਬਹੁਤ ਹੀ ਵਧੀਆ ਬਣੂਗੀ। ਤੇ ਆਹ ਲੈ ਪਿਆਜ਼, ਆਪਾਂ ਚਾਰ ਪਿਆਜ਼ ਲਏ ਆ ਤੇ ਇਹਨਾਂ ਨੂੰ ਬਰੀਕ ਬਰੀਕ ਕੱਟ ਲਿਆ। ਆਹ ਟਮਾਟਰ ਦੋ ਲਏ, ਇਹਨਾਂ ਨੂੰ ਗ੍ਰਾਈਂਡ ਕਰ ਲਿਆ। ਆਹ ਅਦਰਕ ਤੇ ਹਰੀ ਮਿਰਚ ਦਾ ਪੇਸਟ ਆ। ਆਹ ਆਪਾਂ ਪੁਦੀਨਾ ਜਿਹੜਾ ਵਾ, ਉਹ ਦੂਜੇ ਧਨੀਆ ਵਾ, ਉਹਨੂੰ ਕੱਟ ਲਿਆ। ਤੇ ਬਾਕੀ ਮਿਰਚ ਮਸਾਲੇ ਆ ਤੇ ਆਹ ਜੀਰਾ ਵਾ। ਤੇ ਆਪਾਂ ਪਹਿਲਾਂ ਦਾਲ ਨੂੰ ਨਾ ਕੁੱਕਰ 'ਚ ਪਾਉਂਦੇ ਆ, ਕਿਉਂਕਿ ਇਹਨੂੰ ਦਾਲ ਨੂੰ ਆਪਾਂ ਚੰਗੀ ਤਰ੍ਹਾਂ ਸਾਫ਼ ਕਰਕੇ ਚੁੱਕ ਕੇ ਤੇ ਪਾਣੀ 'ਚ ਭਿਉਂਤਾ ਹੀ ਇੱਕ ਘੰਟਾ ਹੋ ਗਿਆ ਵਾ। ਤੇ ਪਾਣੀ 'ਚ ਭਿਉਣ ਨਾਲ ਕੀ ਹੁੰਦਾ ਕਿ ਦਾਲ ਜਿਹੜੀ ਉਹ ਜਲਦੀ ਬਣ ਜਾਂਦੀ ਹੈ।
ਇਹ ਫਿੱਕੇ ਚੌਲਾਂ ਨਾਲ ਬੜੀ ਸਵਾਦ ਲੱਗਦੀ ਦਾਲ ਇਹ।
ਹੁਣ ਆਪਾਂ ਇੱਕ ਡੂੰਘਾ ਸਾਡਾ ਪਾ ਦਾਲ ਦਾ ਸੀਗਾ ਤੇ ਤਿੰਨ ਡੂੰਘੇ ਆਪਾਂ ਪਾਵਾਂਗੇ ਪਾਣੀ ਦੇ, ਕਿਉਂਕਿ ਜਿੰਨੀ ਦਾਲ ਵਾ ਨਾ ਉਹ ਤੋਂ ਤੀਜਾ ਹਿੱਸਾ ਆਪਾਂ ਪਾਣੀ ਪਾਵਾਂਗੇ। ਇਹ ਜਿਹੜੀ ਮੂੰਗੀ ਦੀ ਦਾਲ ਆ ਨਾ, ਇਹ ਫੁੱਲਦੀ ਆ। ਜਿੰਨੀ ਸਾਡੀ ਦਾਲ ਸੀ ਨਾ, ਉਹਨਾਂ ਨਾਲ ਆਪਾਂ ਪਾਣੀ ਤਿੰਨ ਵਾਰੀ ਪਾ ਦਾਂਗੇ। ਲਓ ਜੀ,
ਪੈ ਗਿਆ।
ਹਾਂ, ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਨਮਕ ਪਾ ਦਾਂਗੇ ਅੱਧਾ ਕੁ ਚਮਚਾ, ਕਿਉਂਕਿ ਬਾਅਦ ਚ ਫੇਰ ਪਾਉਣਾ। ਥੋੜ੍ਹੀ ਜਿਹੀ ਪਾ ਦਾਂਗੇ ਹਲਦੀ, ਥੋੜ੍ਹੀ ਜਿਹੀ ਪਾ ਦਾਂਗੇ ਆਪਾਂ ਦੇਗੀ ਮਿਰਚ। ਤੇ ਹੁਣ ਆਪਾਂ ਇਹਨੂੰ ਕਰ ਦਾਂਗੇ ਬੰਦ।
ਤੇ ਇਹਦੇ ਵਿੱਚ ਨਾ ਆਪਾਂ ਥੋੜਾ ਜਿਹਾ ਦੇਸੀ ਘਿਓ ਪਾ ਦਾਂਗੇ, ਅੱਧਾ ਕੁ ਚਮਚਾ। ਦੇਸੀ ਘਿਓ ਪਾਉਣ ਨਾਲ ਇੱਕ ਤੇ ਦਾਲ ਜਿਹੜੀ ਉਹ ਸਵਾਦ ਲੱਗਦੀ ਆ, ਤੇ ਦੂਜਾ ਜਿਹੜੇ ਉਬਲਦੀ ਨੀ ਗੀ ਦਾਲ ਜਿਹੜੀ ਆ। ਤੇ ਹੁਣ ਆਪਾਂ ਇਹਨੂੰ ਢੱਕਣ ਨੂੰ ਬੰਦ ਕਰ ਦਿੰਦੇ ਹਾਂ ਤੇ ਗੈਸ ਦੇ ਉੱਤੇ ਰੱਖ ਦਿੰਦੇ ਹਾਂ।
ਤੇ ਇਹਨੂੰ ਮੰਮੀ ਆਪਾਂ ਕਿੰਨੀਆਂ ਸੀਟੀਆਂ ਦਵਾਉਣੀਆਂ ਹੁਣ?
ਇਹਨੂੰ ਆਪਾਂ ਤਿੰਨ ਸੀਟੀਆਂ ਦਵਾਵਾਂਗੇ, ਚਾਰ, ਤਿੰਨ ਜਾਂ ਚਾਰ, ਇਹ ਤਿੰਨ ਚਾਰ ਸੀਟੀਆਂ ਨਾਲ ਬਣ ਜਾਂਦੀ ਹੈ। ਮਤਲਬ ਕਿ ਦਾਲ ਦਾ ਹਿਸਾਬ ਹੁੰਦਾ, ਜੇ ਦਾਲ ਜ਼ਿਆਦਾ ਹੋਵੇ ਤੇ ਫਿਰ ਜ਼ਿਆਦਾ ਵਿਸਲਾਂ ਪਾ, ਪਾਣੀ ਜ਼ਿਆਦਾ ਪਾ ਕੇ ਦਾਲ 'ਚ ਵਿਸਲਾਂ ਜ਼ਿਆਦਾ ਦਵਾਈ ਦੀਆਂ। ਹੁਣ ਸਾਡੀ ਦਾਲ ਜਿਹੜੀ ਉਹ ਥੋੜ੍ਹੀ ਆ, ਤੇ ਉਹਦੇ ਹਿਸਾਬ ਦੇ ਨਾਲ ਆਪਾਂ ਪਾਣੀ ਵੀ ਜਿਹੜਾ ਵਾ, ਜਿੰਨੀ ਦਾਲ ਸਾਡੀ ਓਨੇ ਤਿੱਗਣਾ ਪਾਣੀ ਪਾ ਦਿੱਤਾ ਆਪਾਂ, ਤੇ ਵਿੱਚ ਪਾ ਕੇ ਲੂਣ ਮਿਰਚ ਮਸਾਲਾ, ਤੇ ਹੁਣ ਅੱਗ ਤੇ ਧਰ ਦਿੰਦੇ ਆ ਤੇ ਤਿੰਨ ਵਿਸਲਾਂ ਦਵਾਵਾਂਗੇ ਇਹਨੂੰ।
ਇਹ ਦਾਲ ਮੈਨੂੰ ਬੜੀ ਔਖੀ ਲੱਗਦੀ ਬਣਾਉਣੀ।
ਨਹੀਂ, ਦਾਲ ਜਦੋਂ ਬਣਾਉਣ ਲੱਗ ਪਓ ਤੇ ਹਰੇਕ ਚੀਜ਼ ਜਿਹੜੀ ਆ ਉਹ ਜਾਚ ਆ ਜਾਂਦੀ ਆ ਬਣਾਉਣ ਦੀ।
ਹੂੰ, ਪਰ ਇਹ ਦਾਲ ਜਿਹੜੀ ਨਾ ਮੂੰਗੀ ਦੀ ਦਾਲ ਹੋਈ ਤੇ ਰਾਜਮਾਂਹ ਹੋਏ, ਇਹ ਮੈਨੂੰ ਔਖੇ ਲੱਗਦੇ ਬਣਾਉਣੇ। ਹੈ ਬਾਕੀ ਸੁੱਕੀਆਂ ਸਬਜ਼ੀਆਂ ਜਿਹੜੀਆਂ ਗੋਭੀ ਹੋਈ, ਗਾਜਰਾਂ ਹੋਈਆਂ, ਇਹ ਸਬਜ਼ੀਆਂ ਮੈਂ ਬਣਾ ਲੈਂਦਾ ਵਾਂ। ਹਰੀਆਂ ਸਬਜ਼ੀਆਂ ਬਣਾ ਲੈਂਦਾ, ਜਿਹੜੀਆਂ ਦਾਲ ਹੋਈ ਇਹ ਚੀਜ਼ਾਂ ਔਖੀਆਂ ਲੱਗਦੀਆਂ ਥੋੜ੍ਹੀਆਂ।
ਦਾਲ ਇਹ ਬਹੁਤ ਵਧੀਆ ਬਣਦੀ ਹੈ ਤੇ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ, ਸਾਰੇ ਖੁਸ਼ ਹੋ ਕੇ ਖਾਂਦੇ। ਵੈਸੇ ਵੀ ਇਹ ਦਾਲ ਜਿਹੜੀ ਨਰੋਈ ਹੁੰਦੀ ਹੈ ਤੇ ਬਹੁਤ ਤਾਕਤ ਵਾਲੀ ਦਾਲ ਹੁੰਦੀ ਹੈ, ਇਹ 'ਚ ਮਤਲਬ ਵਿਟਾਮਿਨ ਬਹੁਤ ਜ਼ਿਆਦਾ ਹੁੰਦੇ ਆ ਇਸ ਦਾਲ ਦੇ ਵਿੱਚ। ਤੇ ਖਿਚੜੀ ਦੇ ਵਿੱਚ ਵੀ ਪਾਓ ਤਾਂ ਖਿਚੜੀ ਵੀ ਜਿਹੜੀ ਆ ਬਹੁਤ ਸਵਾਦ ਬਣਦੀ ਆ।
ਤੇ ਮੰਮੀ ਤੁਸੀਂ ਕਿਹਦੇ ਕੋਲ ਸਿੱਖੀ ਜਾਚ ਦਾਲ ਬਣਾਉਣ ਦੀ?
ਅਸੀਂ ਆਪਣੀ ਮੰਮੀ ਕੋਲ ਸਿੱਖੀ ਜਾਚ ਦਾਲ ਬਣਾਉਣ ਦੀ, ਦਾਦੀ ਕੋਲ ਸਿੱਖੀ, ਭੂਆ ਕੋਲ ਸਿੱਖੀ।
ਅੱਛਾ।
ਤੇ ਗਾਂਹ ਬੱਚੇ ਜਿਹੜੇ ਆਪਣੀਆਂ ਮਾਵਾਂ ਕੋਲ ਸਿੱਖਦੇ ਆ।
ਉਦੋਂ ਤੁਸੀਂ ਚੁੱਲ੍ਹੇ ਤੇ ਬਣਾਉਂਦੇ ਹੋਣੇ ਦਾਲ ਜਦੋਂ ਸਿੱਖੀ?
ਦਾਲਾਂ ਚੁੱਲ੍ਹੇ ਤੇ, ਭੜੋਲੀ 'ਚ, ਭੜੋਲੀ ਹੁੰਦੀ ਸੀ, ਭੜੋਲੀ ਦੇ ਵਿੱਚ ਗੋਹੇ ਪਾ ਕੇ, ਕਿਉਂਕਿ ਘਰ ਦੀ ਤੇ ਡੰਗਰ ਹੁੰਦੇ ਸੀ ਨਾ।
ਉਦੋਂ ਗੈਸ ਨਹੀਂ ਹੁੰਦੇ ਹੋਣੇ?
ਨਹੀਂ ਗੈਸ ਹੁੰਦੇ ਸੀ, ਪਰ ਇਹ ਕਿ ਚੁੱਲ੍ਹਾ ਲੋਕੀ ਜ਼ਿਆਦਾ ਬਾਲਦੇ ਸੀ, ਭੜੋਲੀ 'ਚ ਦਾਲ ਧਰਦੇ ਸੀ ਤੇ ਦਾਲ ਰਿੱਝ ਰਿੱਝ ਕੇ ਬਹੁਤ ਵਧੀਆ ਬਣਦੀ ਸੀਗੀ, ਕਿਉਂਕਿ ਉਹ ਪਰਮਾਤਮਾ ਵੱਲੋਂ, ਵਾਹਿਗੁਰੂ ਵੱਲੋਂ ਹੀ ਨਾ ਵਿੱਚ ਮਤਲਬ ਕਿ ਜਿਸ ਤਰ੍ਹਾਂ ਬਹੁਤ ਬਰਕਤ ਪੈਂਦੀ ਸੀ ਚੀਜ਼ ਦੀ।
ਹੂੰ।
ਤੇ ਇੱਕ ਲੋਕਾਂ ਨੇ ਮਤਲਬ ਸਾਡੇ ਘਰ ਡ- ਬਹੁਤ ਜ਼ਿਆਦਾ ਹੁੰਦੇ ਸੀ ਡੰਗਰ ਬਹੁਤ ਸੀ, ਤੇ ਫਿਰ ਪਾਥੀਆਂ ਵੀ ਘਰ ਦੀਆਂ, ਲੱਕੜ ਵੀ ਘਰ ਦੀ, ਸਾਰਾ ਕੁਛ। ਤੇ ਪਾਥੀਆਂ ਤਾਂ ਬਹੁਤ ਵੱਧ ਹੁੰਦੀਆਂ ਸੀ, ਤੇ ਜਿਸ ਤਰ੍ਹਾਂ ਦੇ ਡੈਡੀ ਵੀ ਕਿੰਨੇ ਕਿੰਨੇ ਘੀਰੇ ਸਟਾ ਦਿੰਦੇ ਹੁੰਦੇ ਸੀ ਤੇ ਲੱਕੜਾਂ ਇਕੱਠੀਆਂ, ਤੇ ਜੇ ਬਾਲਣ ਘਰ ਦਾ ਹੋਵੇ ਨਾ ਤੇ ਫੇਰ ਮਜ਼ਾ ਆਉਂਦਾ ਚੁੱਲ੍ਹਾ ਬਾਲਣ ਦਾ ਵੀ।
ਹੂੰ। ਹੂੰ।
ਤੇ ਜੇ ਮੁੱਲ ਲਿਆਉਣਾ ਵਾ ਤੇ ਫੇਰ ਤੇ ਉਹੀ ਹਿਸਾਬ ਹੁੰਦਾ, ਗੈਸ ਵੀ ਮੁੱਲ ਤੇ ਲੱਕੜਾਂ ਵੀ ਮੁੱਲ।
ਆਹੋ।
ਤੇ ਇਹ ਆ ਕਿ ਚੁੱਲ੍ਹੇ ਦੀ ਜਿਹੜੀ ਚੀਜ਼ ਆ ਨਾ, ਉਹ ਰਿੱਝ ਰਿੱਝ ਕੇ ਬਹੁਤ ਵਧੀਆ ਬਣਦੀ ਆ ਤੇ ਸਵਾਦ ਬੜੀ ਲੱਗਦੀ ਆ।
ਚੈੱਕ ਕਰਦੇ ਆ ਦਾਲ ਉਬਲ ਗਈ ਹੋਣੀ ਆ।
ਉਬਲ ਗਈ ਮੰਮੀ?
ਹਾਂ, ਦਾਲ ਵੇਖੋ ਕਿੰਨੀ ਵਧੀਆ ਬਣੀ ਹੈ ਨਾ।
ਹੂੰ।
ਕਿੰਨਾ ਵਿਸਲਾਂ ਚਾਹ ਨਾਲ ਘੁਲ ਗਈ, ਚਾਰ ਵਿਸਲਾਂ ਆਈਆਂ।
ਚਾਰ ਵਿਸਲਾਂ ਨਾਲ ਘੁਲ ਗਈ ਦਾਲ ਪੂਰੀ।
ਇਹਨੂੰ ਆਪਾਂ ਕੜਛੀ ਦੇ ਨਾਲ ਥੋੜ੍ਹੀ ਜਿਹੀ ਕਰ ਦਿੰਦੇ ਹਾਂ। ਹੁਣ ਆਪਾਂ ਤੜਕਾ ਲਾਉਂਦੇ ਹਾਂ, ਤੜਕੇ ਦੀ ਤਿਆਰੀ ਕਰਦੇ ਹਾਂ।
ਕੜਾਹੀ ਸਾਡੀ ਗਰਮ ਹੋ ਗਈ, ਹੁਣ ਵਿੱਚ ਤੇਲ ਪਾਉਂਦੇ ਆ। ਕਿੰਨਾ ਪਾਉਣਾ ਮੰਮੀ ਤੇਲ?
ਤੇਲ ਆਪਾਂ ਨਾ ਚਾਰ ਕੁ ਚਮਚੇ ਵੱਡੇ ਜਿਹੜੇ ਨਾ, ਮਤਲਬ ਕਿ ਇੱਕ ਕੜਛੀ ਤੇਲ ਦੀ ਪਾ ਦਿੰਦੇ ਹਾਂ ਆਪਾਂ। ਪਹਿਲਾਂ ਆਪਾਂ ਘਿਓ ਵੀ ਪਾਇਆ ਥੋੜ੍ਹਾ ਜਿਹਾ ਨਾ, ਤੇ ਇੱਕ ਕੜਛੀ ਤੇਲ ਦੀ ਪਾਤੀ ਆਪਾਂ।
ਹਾਂ, ਦਾਲ ਦੇ ਵਿੱਚ ਘਿਓ ਪਾਇਆ ਸੀ।
ਇੰਨਾ ਤੇਲ ਜਿਹੜਾ ਨਾ ਬਹੁਤ ਵਧੀਆ। ਵੈਸੇ ਤੁਸੀਂ ਚਾਹੋ ਤਾਂ ਤੁਸੀਂ ਘਿਓ ਦਾ ਵੀ ਲਾ ਸਕਦੇ ਜੋ, ਮੱਖਣ ਦਾ ਵੀ ਲਾ ਸਕਦੇ ਜੋ ਤੇ ਤੇ ਦੇਸੀ ਘਿਓ ਦਾ ਵੀ ਲਾ ਸਕਦੇ ਜੋ। ਤੇ ਆਪਾਂ ਤੇਲ ਦਾ ਤੜਕਾ ਲਾਉਣ ਲੱਗੇ ਆ। ਤੇਲ ਦੇ ਵਿੱਚ ਵੀ ਵਧੀਆ ਦਾਲ ਜਿਹੜੀ ਆ ਉਹ ਬਣਦੀ ਆ। ਤੇ ਹੁਣ ਤੇਲ ਸਾਡਾ ਗਰਮ ਹੁੰਦਾ ਵਾ ਤੇ ਦਾਲ ਜਿਹੜੀ ਸਾਡੀ ਬਹੁਤ ਵਧੀਆ ਬਣੀ ਆ, ਤੁਸੀਂ ਵੇਖ ਹੀ ਲਿਆ ਵਾ। ਤੇ ਹੁਣ ਆਪਾਂ ਤੜਕਾ ਲਾਵਾਂਗੇ ਇਹਨੂੰ ਤੇ ਇਹਦੇ ਵਿੱਚ ਪਾਵਾਂਗੇ ਆਪਾਂ, ਇਹਦੇ ਵਿੱਚ ਆਪਾਂ ਇੱਕ ਚਮਚਾ ਜੀ ਜੀਰੇ ਦਾ ਪਾਵਾਂਗੇ। ਤੇ ਹੁਣ ਪਾਵਾਂਗੇ ਆਪਾਂ ਪਿਆਜ਼।
ਲਓ ਜੀ, ਪੈ ਗਏ ਪਿਆਜ਼। ਹੁਣ ਇਹਦੇ ਵਿੱਚ ਇੱਕ ਚਮਚਾ ਲੂਣ ਦਾ ਪਾ ਦਾਂਗੇ ਆਪਾਂ।
ਚਮਚਾ ਛੋਟਾ ਨਾ। ਨਮਕ ਇਸ ਕਰਕੇ ਪਾਈਦਾ ਵਾ ਕਿ ਜਿਹੜਾ ਪਿਆਜ਼ ਵਾ ਸਾਡਾ ਉਹ ਚੰਗੀ ਤਰ੍ਹਾਂ ਭੁੱਜ ਜਾਵੇ ਤੇ ਨਰਮ ਹੋ ਜਾਵੇ। ਪਿਆਜ਼ ਜਿਹੜਾ ਵਾ ਬਹੁਤਾ ਸਾੜਨਾ ਨੀ ਗਾ। ਪਿਆਜ਼ ਨੂੰ ਆਪਾਂ ਨਾ ਬਰਾਊਨ ਜਿਹੇ ਕਲਰ ਦਾ ਕਰਾਂਗੇ, ਜਿਹੜਾ ਕਿ ਬਹੁਤਾ ਸੜੇ ਨਾ ਤੇ ਵਧੀਆ ਜਿਹੜਾ ਵਾ ਭੁੱਜੇ ਸਾਡਾ ਪਿਆਜ਼।
ਥੋੜੇ ਜਿਹੇ ਭੁੱਜ ਗਏ ਗੰਢੇ ਤੇ ਵਿੱਚ ਹੁਣ ਹਰੀ ਮਿਰਚ ਤੇ ਅਦਰਕ ਪਾ ਦਿੰਦੇ ਆ। ਉਹ ਅੱਧ ਜਿਹੇ ਚ ਪਾਉਣਾ ਵਾ, ਫਿਰ ਦੋਵੇਂ ਬਰਾਬਰ ਦੇ ਸਹੀ ਭੁੱਜ ਜਾਂਦੇ ਆ, ਨਹੀਂ ਤੇ ਉਦਾਂ ਇੱਕ ਜ਼ਿਆਦਾ ਸੜ ਜਾਣਾ, ਇੱਕ ਕੱਚਾ ਰਹਿ ਜਾਣਾ। ਇਹ ਵੀ ਤੜਕਾ ਲਾਉਣ ਦਾ ਤਰੀਕਾ ਹੁੰਦਾ।
ਦਾਲ ਤਾਂ ਸਾਰਿਆਂ ਦੇ ਘਰ ਬਣਦੀ ਆ, ਸਾਰੇ ਬਣਾਉਂਦੇ ਆ, ਪਰ ਜਿਹੜਾ ਬਣਾਉਣ ਦਾ ਤਰੀਕਾ ਨਾ ਇਹ ਵੱਖੋ ਵੱਖ ਹੁੰਦਾ ਵਾ।
ਗੱਲ ਤੜਕੇ ਦੀ ਹੁੰਦੀ ਆ।
ਹੂੰ।
ਬਣਾਉਣ ਨੂੰ ਤਾਂ ਅਸੀਂ ਇੱਕੋ ਵਾਰੀ ਸਭ ਕੁਝ ਪਾ ਸਕਦੇ ਹਾਂ, ਉਹ ਤਾਂ ਬਣ ਕੇ ਤਿਆਰ ਹੋ ਹੀ ਜਾਣਾ। ਪਰ ਜੇ ਤੁਸੀਂ ਚੀਜ਼ ਸਵਾਦ ਨਾਲ ਬਣਾਉਣੀ ਆ, ਫਿਰ ਉਹਦਾ ਬਣਾਉਣ ਦਾ ਢੰਗ ਹੁੰਦਾ, ਤਰੀਕਾ ਹੁੰਦਾ।
ਪਿਆਜ਼ ਇਸ ਤਰ੍ਹਾਂ ਦਾ ਭੁੱਜੇ ਕਿ ਨਾ ਬਹੁਤਾ ਸੜੇ ਤੇ ਨਾ ਕੱਚਾ ਹੀ ਰਵੇ। ਜਿਹੜਾ ਕੱਚਾ ਪਿਆਜ਼ ਵਾ ਇਹ ਵੀ ਦਾਲ ਦੇ ਵਿੱਚ ਜਿਹੜਾ ਚੰਗਾ ਨਹੀਂ ਲੱਗਦਾ, ਤੇ ਜੇ ਸੜ ਜਾਵੇ ਤੇ ਉਹ ਵੀ ਵਧੀਆ ਨਹੀਂ ਲੱਗਦਾ। ਲਓ ਜੀ, ਹੁਣ ਪਿਆਜ਼ ਜਿਹੜਾ ਸਾਡਾ ਭੁੱਜ ਗਿਆ ਵਾ, ਇਸ ਤਰ੍ਹਾਂ ਦਾ ਰੱਖਣਾ ਵਾ। ਮਿਰਚਾਂ ਵੀ ਪਾਤੀਆਂ ਆਪਾਂ, ਅਦਰਕ ਵੀ ਪਾਤਾ।
ਹੁਣ ਆਪਾਂ ਜਿਹੜੇ ਟਮਾਟਰ ਗ੍ਰਾਈਂਡ ਕੀਤੇ ਸੀਗੇ, ਉਹ ਵੀ ਪਾ ਦਾਂਗੇ।
ਹੁਣ ਨਿਕਲੀ ਅਸਲੀ ਚਰੜ ਚਰੜ। ਮੈਂ ਤਾਂ ਇੱਧਰ ਟਮਾਟਰ ਪਾਈ ਦੇ ਨਾ ਛਿੱਟਾਂ ਬੜੀਆਂ ਪੈਂਦੀਆਂ।
ਹੁਣ ਆਪਾਂ ਟਮਾਟਰਾਂ ਨੂੰ ਜਿਹੜਾ ਨਾ ਚੰਗੀ ਤਰ੍ਹਾਂ ਭੁੰਨਾਂਗੇ, ਜਿੰਨਾ ਚਿਰ ਇਹਨਾਂ ਦਾ ਪਾਣੀ ਜਿਹੜਾ ਨਾ ਉਹ ਸੁੱਕ ਨਹੀਂ ਜਾਂਦਾ ਟਮਾਟਰਾਂ ਦਾ। ਤੇ ਟਮਾਟਰ ਜਦੋਂ ਭੁੱਜ ਜਾਣ, ਪਿਆਜ਼ ਵੀ ਭੁੱਜ ਜਾਵੇ ਚੰਗੀ ਤਰ੍ਹਾਂ, ਤੇ ਫਿਰ ਇਹਦਾ ਜਿਹੜਾ ਨਾ ਜਿਹੜਾ ਪਾਣੀ ਜਿਹੜਾ ਬਿਲਕੁਲ ਸੁੱਕ ਜਾਂਦਾ ਤੇ ਸੁੱਕਾ ਸੁੱਕਾ ਜਿਹਾ ਲੱਗਣ ਲੱਗ ਪੈਂਦਾ ਮਸਾਲਾ। ਤੇ ਹੁਣ ਆਪਾਂ ਟਮਾਟਰ ਵੀ ਦੋ ਮਿੰਟ ਵਾਸਤੇ ਭੁੰਨ ਲੈਂਦੇ ਹਾਂ ਤੇ ਬਾਕੀ ਮਿਰਚ ਮਸਾਲੇ ਫਿਰ ਪਾਉਂਦੇ ਹਾਂ। ਬਹੁਤ ਮੀਂਹ ਪਿਆ ਅੱਜ ਸਾਡੇ।
ਵੀਡੀਓ ਪਾਉਣੀ ਕਿਹੜੀ ਸੌਖੀ ਆ, ਗਰਮੀ 'ਚ ਬੁਰਾ ਹਾਲ ਹੋ ਜਾਂਦਾ। ਪਹਿਲਾਂ ਮੇਰਾ ਇਰਾਦਾ ਸੀ ਕੱਲ੍ਹ ਪਾਉਣ ਦਾ, ਫਿਰ ਮੈਂ ਕਿਹਾ ਨਹੀਂ, ਹੁਣ ਅੱਜ ਵੀਡੀਓ ਪਾ ਦਾਂਗੇ, ਫਿਰ ਕੱਲ੍ਹ ਨੂੰ ਟਾਈਮ ਸਿਰ ਪਾਉਣ ਵਾਲੇ ਬਣਾਂਗੇ। ਤੇ ਹੁਣ ਤੁਸੀਂ ਮੰਨਣਾ ਜੋ ਰਾਤ ਦੇ ਸਾਢੇ ਦਸ ਹੋ ਗਏ ਆ। ਭੁੱਜ ਗਏ ਮੰਮੀ ਗੰਢੇ ਤੇ ਟਮਾਟਰ?
ਹਾਂ, ਮਸਾਲੇ ਪਾਵਾਂਗੇ ਹੁਣ ਵਿੱਚ ਆਪਾਂ। ਟਮਾਟਰ ਸਾਡੇ ਭੁੱਜ ਗਏ ਆ, ਪਿਆਜ਼ ਤੇ ਭੁੱਜ ਗਏ ਪਹਿਲਾਂ ਹੀ। ਤੇ ਇਹਦੇ ਵਿੱਚ ਆਪਾਂ ਹੁਣ ਪਾਵਾਂਗੇ ਹਲਦੀ, ਪਹਿਲਾਂ ਪਾਤੀ ਦਾਲ 'ਚ ਨਾ, ਤੇ ਅੱਧਾ ਕੁ ਚਮਚਾ ਆਪਾਂ ਪਾਵਾਂਗੇ ਕਸ਼ਮੀਰੀ ਲਾਲ ਮਿਰਚ ਦਾ।
ਹੂੰ।
ਇਹਦੇ ਨਾਲ ਸਬਜ਼ੀ ਦੇ ਵਿੱਚ ਨਾ ਰੰਗਤ ਬੜੀ ਵਧੀਆ ਆਉਂਦੀ ਆ। ਤੇ ਥੋੜ੍ਹਾ ਜਿਹਾ ਚਮਚੇ ਦਾ ਚੌਥਾ ਹਿੱਸਾ ਲਾਲ ਮਿਰਚ ਪਾਵਾਂਗੇ। ਤੇ ਹੁਣ ਆਪਾਂ ਪਾਵਾਂਗੇ ਥੋੜ੍ਹੀ ਜਿਹੀ ਨਾ ਦਾਲ 'ਚ ਕਸੂਰੀ ਮੇਥੀ ਪਾ ਦਾਂਗੇ। ਇਹਦੇ ਨਾਲ ਵੀ ਨਾ ਦਾਲ ਦਾ ਬਹੁਤ ਵਧੀਆ ਨਾ ਫਲੇਵਰ ਆਉਂਦਾ ਵਾ, ਬਹੁਤ ਵਧੀਆ ਖੁਸ਼ਬੂ ਆਉਂਦੀ ਆ ਦਾਲ ਦੇ ਵਿੱਚ। ਤੇ ਹੁਣ ਆਪਾਂ ਥੋੜ੍ਹਾ ਜਿਹਾ ਪਾਣੀ ਪਾਵਾਂਗੇ, ਜਿਹਦੇ ਨਾਲ ਕਿ ਸਾਡੇ ਮਸਾਲੇ ਜਿਹੜੇ ਆ ਉਹ ਚੰਗੀ ਤਰ੍ਹਾਂ ਮਿਕਸ ਹੋ ਜਾਣ।
ਲੂਣ ਨਹੀਂ ਹੋਰ ਪਾਉਣਾ ਮੰਮੀ?
ਲੂਣ ਪਾ ਦਿੱਤਾ ਆਪਾਂ ਪਿਆਜ਼ 'ਚ।
ਠੀਕ ਆ, ਉਹ ਇੱਕ ਚਮਚਾ ਪਾਇਆ ਸੀ।
ਪਿਆਜ਼ 'ਚ ਪਾ ਤਾ ਤੇ ਪਹਿਲਾਂ ਜਦੋਂ ਦਾਲ ਧਰੀ ਉਹਦੇ ਵਿੱਚ ਵੀ ਨਮਕ ਆਪਾਂ ਪਾ ਤਾ ਸੀ ਅੱਧਾ ਚਮਚਾ।
ਹੂੰ, ਨਮਕ ਤੇ ਘਿਓ ਪਾਇਆ ਵਿੱਚ।
ਹਾਂ, ਤੇ ਹੁਣ ਆਪਾਂ ਤੜਕੇ ਨੂੰ ਚੰਗੀ ਤਰ੍ਹਾਂ ਭੁੰਨ ਲਾਂਗੇ। ਇਹਦੇ ਵਿੱਚ ਪਾ ਦਾਂਗੇ ਆਪਾਂ ਅੱਧਾ ਚਮਚਾ ਵਾ ਗਰਮ ਮਸਾਲਾ।
ਭੁੱਜ ਗਿਆ ਮੈਂ ਤੜਕਾ?
ਹਾਂ, ਤੜਕਾ ਭੁੱਜ ਗਿਆ ਵਾ। ਇਸ ਤਰ੍ਹਾਂ ਦਾ ਰੱਖਣਾ ਵਾ। ਵੇਖ ਲਓ, ਸਾਰਾ ਪਾਣੀ ਜਿਹੜਾ ਵਾ ਉਹ ਸੋਖ ਲਿਆ ਵਾ ਤੇ ਮਸਾਲੇ ਜਿਹੜੇ ਉਹ ਵੀ ਸਾਡੇ ਮਿਕਸ ਹੋ ਗਏ ਆ ਚੰਗੀ ਤਰ੍ਹਾਂ। ਹੁਣ ਆਪਾਂ ਵਿੱਚ ਪਾ ਦਾਂਗੇ ਦਾਲ ਜਿਹੜੀ ਆਪਾਂ ਬਣਾਈ ਆ।
ਦਾਲ ਵੇਖੋ ਸਾਡੀ ਕਿੰਨੀ ਵਧੀਆ ਬਣੀ ਆ, ਬਣ ਕੇ ਤਿਆਰ ਹੋਈ ਆ। ਮੂੰਗੀ ਸਾਬਤ ਮੂੰਗੀ ਤੇ ਛੋਲਿਆਂ ਦੀ ਦਾਲ, ਬਹੁਤ ਵਧੀਆ ਦਾਲ ਬਣੀ ਆ।
ਮੇਰੇ ਤੇ ਵੇਖ ਕੇ ਮੂੰਹ 'ਚ ਪਾਣੀ ਆ ਗਿਆ।
ਤੁਸੀਂ ਚਾਹੋ
ਮੈਂ ਛੋਲਿਆਂ ਦੀ ਦਾਲ ਬੜੀ ਖੁਸ਼ ਹੋ ਕੇ ਖਾਨਾ।
ਹਾਂ, ਤੁਸੀਂ ਚਾਹੋ ਨਾ ਤਾਂ ਤੁਸੀਂ ਪਤਲੀ ਵੀ ਕਰ ਸਕਦੇ ਜੋ। ਤੇ ਇਹਨੂੰ ਫੁਲਕੇ ਨਾਲ ਖਾਓ, ਪਰੌਂਠੇ ਨਾਲ ਖਾਓ, ਤੰਦੂਰੀ ਰੋਟੀ ਨਾਲ ਖਾਓ, ਚੌਲਾਂ ਨਾਲ ਖਾਓ, ਦਾਲ ਬਹੁਤ ਹੀ ਸਵਾਦ ਲੱਗੂਗੀ। ਤੇ ਸਾਡੇ ਤਰੀਕੇ ਨਾਲ ਬਣਾ ਕੇ ਜ਼ਰੂਰ ਤੁਸੀਂ ਵੇਖਣੀ।
ਗੈਸ ਅਸੀਂ ਬੰਦ ਕਰਤਾ ਵਾ, ਹੁਣ ਇਹਨੂੰ ਡੂੰਘੇ 'ਚ ਕੱਢ ਲੈਂਦੇ।
ਦਾਲ ਬਹੁਤ ਵਧੀਆ ਬਣੀ ਹੈ ਨਾ।
ਹੂੰ।
ਮੂੰਗੀ ਸਾਬਤ ਤੇ ਮਸ ਛੋਲਿਆਂ ਦੀ ਦਾਲ ਇਹ ਸਾਡੀ ਬਣ ਕੇ ਤਿਆਰ ਹੋ ਗਈ ਤੇ ਬਹੁਤ ਵਧੀਆ ਦਾਲ ਬਣੀ ਆ। ਤੁਸੀਂ ਵੀ ਸਾਡੇ ਤਰੀਕੇ ਨਾਲ ਬਣਾਇਓ ਤੇ ਕਮੈਂਟ ਕਰਕੇ ਦੱਸਿਓ ਕਿ ਸਾਡਾ ਬਣਾਉਣ ਦਾ ਤਰੀਕਾ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਾ ਤੇ ਤੁਸੀਂ ਕਿਹੜੇ ਤਰੀਕੇ ਨਾਲ ਬਣਾਉਂਦੇ ਜੋ। ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਜਿਹੜੇ ਸਾਡੇ ਚੈਨਲ ਤੇ ਨਵੇਂ ਆ, ਬੈਲ ਆਉਣ ਦੀ ਘੰਟੀ ਦਬਾਉਣਾ ਨਾ ਭੁੱਲਣਾ ਤੇ ਸਬਸਕ੍ਰਾਈਬ ਕਰਕੇ ਜਾਇਓ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ।